ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਰਾਸ਼ਟਰਪਤੀ ਟਰੰਪ ਦੇ ਵੱਲੋਂ ਕੈਨੇਡੀਅਨ ਸਮਾਨ ਉੱਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਦੇ ਬਦਲੇ ਦੇ ਵਿੱਚ ਕੈਨੇਡਾ ਨੇ ਸਪੇਸ ਐਕਸ ਦੀ Starlink ਦੇ ਨਾਲ ਇਕਰਾਰਨਾਮੇ ਨੂੰ ਖਤਮ ਕਰਨ ਦੀ ਧਮਕੀ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਦਰਅਸਲ ਇਸ ਸਾਰੇ ਮਾਮਲੇ ਉੱਤੇ ਬੋਲਦੇ ਹੋਏ Ontario ਦੇ ਪ੍ਰੀਮੀਅਰ ਡੱਗ ਫੋਰਡ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਡੱਗ ਫੋਰਡ ਦਾ ਕਹਿਣਾ ਹੈ ਕਿ ਕੈਨੇਡੀਅਨ ਸੂਬਾ ਇੱਕ ਅਜਿਹੇ ਇਕਰਾਰਨਾਮੇ ਨੂੰ ਖਤਮ ਕਰ ਰਿਹਾ ਹੈ ਜਿਸ ਦੇ ਵਿੱਚ ਪੇਂਡੂ ਇੰਟਰਨੈਟ ਪਹੁੰਚ ਦੇ ਲਈ Starlink ਦੀ ਵਰਤੋਂ ਕਰਨ ਦੇ ਲਈ ਡਾਲਰ ਸੌ ਮਿਲੀਅਨ ਖਰਚ ਕੀਤੇ ਜਾਣੇ ਸਨ। ਅਮਰੀਕਾ ਦੇ ਵੱਲੋਂ ਕੈਨੇਡਾ ਉੱਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਤੋਂ ਬਾਅਦ ਕੈਨੇਡੀਅਨ ਮੰਤਰੀ ਵੀ ਹੁਣ ਚੌਕਸ ਹੋ ਗਏ ਨੇ, ਜਿਸ ਤਹਿਤ Ontario ਦੇ ਪ੍ਰੀਮੀਅਰ ਡੱਗ ਫੋਰਡ ਨੇ ਵੱਡਾ ਬਿਆਨ ਦਿੰਦੇ ਹੋਏ ਕਿਹਾ ਹੈ ਕਿ ਫੋਰਡ ਆਪਣੀ ਪ੍ਰਤੀਕਿਰਿਆ ਨੂੰ Ontario ਦੀ ਆਰਥਿਕਤਾ ਦੇ ਬਚਾਅ ਦੇ ਵਜੋਂ ਪੇਸ਼ ਕਰੇਗਾ ਅਤੇ ਚੇਤਾਵਨੀ ਦਿੱਤੀ ਹੈ ਕਿ ਅਮਰੀਕੀ ਕਾਰੋਬਾਰਾਂ ਅਤੇ ਕਾਮਿਆਂ ਨੂੰ ਇਸ ਦੇ ਨਤੀਜੇ ਦਾ ਖਾਮਿਆਜ਼ਾ ਵੀ ਭੁਗਤਣਾ ਪਵੇਗਾ। ਫੋਰਡ ਨੇ ਕਿਹਾ ਕਿ ਅਸੀਂ Starlink ਦੇ ਨਾਲ Ontario ਦੇ ਇਕਰਾਰਨਾਮੇ ਨੂੰ ਰੱਦ ਕਰ ਰਹੇ ਹਾਂ। ਟਰੰਪ ਦੇ ਵੱਲੋਂ ਆਪਣੇ ਟੈਰਿਫਾਂ ਨੂੰ ਤੀਹ ਦਿਨਾਂ ਦੇ ਲਈ ਮੁਲਤਵੀ ਕਰਨ ਉੱਤੇ ਸਹਿਮਤੀ ਦੇਣ ਤੋਂ ਬਾਅਦ ਅਸੀਂ ਕੈਨੇਡੀਅਨ ਸੂਬੇ ਨੇ ਇਕਰਾਰਨਾਮਾ ਰੱਦ ਕਰਨ ਉੱਤੇ ਰੋਕ ਲਗਾ ਦਿੱਤੀ ਹੈ। ਇਸ ਦੇ ਨਾਲ ਹੀ ਉਹਨਾਂ ਟਰੰਪ ਦੇ ਸਹਿਯੋਗੀ ਐਲਨ ਮਸਕ ਦੇ ਵੱਲ ਵੀ ਇਸ਼ਾਰਾ ਕਰਦੇ ਹੋਏ ਕਿਹਾ ਕਿ ਅਸੀਂ ਉਹਨਾਂ ਲੋਕਾਂ ਨੂੰ ਠੇਕੇ ਨਹੀਂ ਦੇਵਾਂਗੇ ਜੋ ਸਾਡੇ ਸੂਬੇ ਅਤੇ ਸਾਡੇ ਦੇਸ਼ ਉੱਤੇ ਆਰਥਿਕ ਹਮਲਿਆਂ ਨੂੰ ਸਮਰਥ ਅਤੇ ਉਤਸ਼ਾਹਿਤ ਕਰਦੇ ਨੇ। ਫੋਰਡ ਨੇ ਅੱਗੇ ਕਿਹਾ ਕਿ ਸਾਨੂੰ ਇੱਕ ਲੰਬੀ ਲੜਾਈ ਦੇ ਲਈ ਤਿਆਰ ਰਹਿਣ ਦੀ ਲੋੜ ਹੈ। ਮੈਂ ਇਸ ਤਰ੍ਹਾਂ ਲੜਾਂਗਾ ਜਿਵੇਂ ਮੈਂ ਪਹਿਲਾਂ ਕਦੇ ਨਹੀਂ ਲੜਿਆ।
All U S-based companies will be banned from taking part in government procurement. Every year, the province and its agencies spend about thirty billion dollars on procurement, alongside our more than two hundred billion dollars plan to build infrastructure. U S-based businesses will now lose out on tens of billions of dollars in revenues. They only have President Trump to blame. I'm also urging all four hundred forty-four municipalities to do the same, and I'm thrilled to see some are already stepping up. For example, Mayor Patrick Brown in the city of Brampton and many other cities. As part of this government-wide procurement ban, we're going one step further. We're rip, ripping up Ontario's contract with Starlink. It's done, it's gone. We won't award contracts to people who enable and encourage economic attacks on our province, province and our country. Alongside federal tariffs and the measures my fellow premiers are bringing forward, this Team Canada's opening response.
ਦੱਸ ਦਈਏ ਕਿ ਫੋਰਡ ਨੇ ਮਸਕ ਦੀ ਵੀ ਆਲੋਚਨਾ ਕੀਤੀ ਹੈ, ਜਿਸ ਨੇ ਉੱਨੀ ਸੌ ਨੱਬੇ ਦੇ ਵਿੱਚ Ontario ਦੇ ਵਿੱਚ ਕੁਈਨਜ਼ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕੀਤੀ ਸੀ। ਫੋਰਡ ਨੇ ਕਿਹਾ ਕਿ ਕੀ ਇਹ ਵਿਡੰਬਨਾ ਨਹੀਂ ਹੈ ਤੇ ਉਸ ਦੀ ਸਿੱਖਿਆ ਦਾ ਇੱਕ ਹਿੱਸਾ ਕੁਈਨਜ਼ ਦੇ ਵਿੱਚ ਸੀ ਅਤੇ ਉਹ ਦੇਸ਼ ਅਤੇ ਉਸ ਸੂਬੇ ਉੱਤੇ ਹਮਲਾ ਕਰ ਰਿਹਾ ਜਿਸ ਨੇ ਉਸ ਨੂੰ ਕੁਈਨਜ਼ ਯੂਨੀਵਰਸਿਟੀ ਜਾਣ ਦਾ ਮੌਕਾ ਦਿੱਤਾ।
ਉਹਨਾਂ ਨੂੰ ਸ਼ਰਮਿੰਦਾ ਹੋਣਾ ਚਾਹੀਦਾ ਹੈ ਕਿ ਉਹ ਕਵੀਨਸ ਗਿਆ ਸੀ ਅਤੇ ਉਸ ਨੂੰ ਉਹਨਾਂ ਲੋਕਾਂ ਉੱਤੇ ਹਮਲਾ ਕਰਨ ਦੇ ਲਈ ਸ਼ਰਮਿੰਦਾ ਹੋਣਾ ਚਾਹੀਦਾ ਹੈ ਜਿਨ੍ਹਾਂ ਨੇ ਉਸ ਦੇ ਪਰਿਵਾਰ ਦੇ ਨਾਲ ਕਈ ਸਾਲਾਂ ਤੱਕ ਉਸ ਦੀ ਦੇਖਭਾਲ ਕੀਤੀ। ਜ਼ਿਕਰਯੋਗ ਹੈ ਕਿ ਜਿੱਥੇ ਫੋਰਡ ਦਾ ਕਹਿਣਾ ਹੈ ਕਿ ਕੈਨੇਡਾ ਨੂੰ ਟਰੰਪ ਦੇ ਟੈਰਿਫਾਂ ਦਾ ਜਵਾਬ ਦੇਣਾ ਚਾਹੀਦਾ ਹੈ ਅਤੇ ਉਹ ਸਾਰੀਆਂ ਅਮਰੀਕਾ ਆਧਾਰਿਤ ਕੰਪਨੀਆਂ ਨੂੰ Ontario ਦੇ ਸਰਕਾਰੀ ਖਰੀਦ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਣ ਉੱਤੇ ਰੋਕ ਲਗਾਉਣੀ ਚਾਹੀਦੀ ਹੈ, ਤਾਂ ਉੱਥੇ ਹੀ ਹੁਣ ਦੇਖਣਾ ਹੋਵੇਗਾ ਕਿ ਅਮਰੀਕਾ ਦੇ ਵੱਲੋਂ ਕੈਨੇਡਾ ਉੱਤੇ ਲਗਾਇਆ ਟੈਰਿਫ ਅਮਰੀਕਾ ਉੱਤੇ ਕਿੰਨਾ ਕੁ ਭਾਰੀ ਪੈਂਦਾ ਹੈ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। Bureau report, channel Punjabi.